ਇਹ ਜਿਹੜੀ ਸਰਕਾਰ ਹੈ, ਇਹਨੇ ਬਿਲਕੁਲ ਦੇਸ਼ 'ਚ ਵੰਡੀਆਂ ਪਾ ਕੇ ਤੇ ਦੇਸ਼ ਨੂੰ ਕਮਜ਼ੋਰ ਕਰਨ ਦੀ ਗੱਲ ਕੀਤੀ ਹੈ।
ਤਾਂ ਕਾਲ ਪਹੁੰਚ ਗਈ ਹੋਈ ਹੈ।
ਕਾਲ ਪਹੁੰਚੀ ਹੋਈ ਸੀ, ਜਾਣਾ ਹੀ ਸੀ। ਬੱਚੇ ਪੜ੍ਹਦੇ ਨੇ, ਭਵਿੱਖ ਦੇਖਣਾ ਬੱਚਿਆਂ ਦਾ, ਸਾਡੀ ਯੂਨੀਵਰਸਿਟੀ ਹੈ।
ਇਹ ਜਿਹੜੀ ਸੈਂਟਰ ਸਰਕਾਰ ਆਪਦੀ ਅੰਡਰ ਇਹਨੂੰ ਲੈਣਾ ਚਾਹੁੰਦੀ ਆ, ਕਿਉਂਕਿ ਫਿਰ ਇਹਨਾਂ ਨੇ ਹੋ ਸਕਦਾ ਠੇਕੇ ਤੇ ਦੇ ਦੇਣ। ਹੁਣ ਜਿਹੜੀ ਗਰੀਬ ਬੰਦਾ ਇੱਥੇ ਪੜ੍ਹ ਨਹੀਂ ਸਕੂਗਾ।
ਪਰ ਛੇੜ ਛੇੜ ਕੇ ਵੇਖਦੇ ਵੀ ਇੰਨੀ ਕਿੰਨੀ ਕੁ ਤਾਕਤ ਹੈ ਇਹਨਾਂ ਦੇ। ਮੰਗਾਂ ਤਾਂ ਮੰਨਣੀ ਪੈਣਾ, ਇਹਨੂੰ ਪਤਾ ਹੀ ਸਾਰਾ।
ਨੌਜਵਾਨ ਵਰਗ ਦਾ ਇਹ ਕਹਿਣਾ ਕਿ ਫੀਡਬੈਕ ਲੈਣ ਦੇ ਲਈ ਕੋਈ ਪਹੁੰਚਿਆ ਹੀ ਨਹੀਂ, ਕੋਈ ਚੰਗੀ ਤਰ੍ਹਾਂ ਦੀ ਕੋਈ ਬੈਠਕ ਨਹੀਂ ਹੋਈ।
ਅੱਜ ਤਾਂ ਮਾੜੀ ਮਾੜੀ ਗੱਲ, ਤੁਸੀਂ ਕਿਤੇ ਖੋਖੇ ਤੇ ਬਹਿ ਕੇ ਚਾਹ ਪੀਂਦੇ ਹੋ, ਉਹਦੀ ਫੋਟੋ ਆ ਜਾਂਦੀ ਹੈ। ਜੇ ਓਪੀਨੀਅਨ ਲਿਆ ਹੁੰਦਾ, ਉਹਦੀਆਂ ਫੋਟੋ ਨਾ ਚੱਲਦੀਆਂ। ਇਹ ਸਾਡੀ ਲੈਗੇਸੀ ਹੈ, ਸਾਡੀ ਹੋਂਦ ਨੂੰ ਮੁਕਾਉਣਾ ਚਾਹੁੰਦੇ ਆ। ਸੋ ਕਿੱਦਾਂ ਲੈ ਜਾਣਗੇ? ਇੱਕ ਇੰਚ ਨਹੀਂ ਜਾਣ ਦੇਵਾਂਗੇ।
ਹੋ ਸਕਦਾ ਜਿਹੜੀ ਇਹਨਾਂ ਨੇ ਐਂਟਰੀ ਪਾਈ ਆ, ਇਹ ਇਹ ਭਗਵੰਤ ਮਾਨ ਦੇ ਥਰੂ ਐਂਟਰੀ ਪਾਈ ਗਈ ਆ। ਇਹ ਇਰਾਦਾ ਇਹਨਾਂ ਦਾ ਪਹਿਲਾਂ ਤੋਂ ਸੀਗਾ, ਕਿਉਂਕਿ ਪੇਸ਼ ਨਹੀਂ ਜਾ ਰਹੀ ਸੀ।
ਪੰਜਾਬ ਗੁਰੂਆਂ ਦੇ ਆਸ਼ੀਰਵਾਦ ਨਾਲ ਚੱਲਦਾ ਹੈ। ਪੰਜਾਬੀ ਜਿਹੜੀ ਕੌਮ ਹੈ, ਉਹ ਜਜ਼ਬਾਤੀ ਕੌਮ ਹੈ। ਜੇ ਪੰਜਾਬੀ ਅ, ਉੱਤੇ ਚੜ੍ਹਨਾ ਜਾਣਦਾ ਤਾਂ ਉਹ ਥੱਲੇ ਲਾਹੁਣਾ ਵੀ ਜਾਣਦਾ।
ਪੰਜਾਬ ਯੂਨੀਵਰਸਿਟੀ ਦੀਆਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਭਾਵੇਂ ਉਹ ਕਿਸਾਨ ਆਗੂ ਹੋਣ, ਭਾਵੇਂ ਨੌਜਵਾਨ, ਟਰੈਕਟਰ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ ਪੱਕੇ ਮੋਰਚੇ ਦੇ ਉੱਤੇ। ਬਾਈ, ਕਿੱਥੋਂ ਆਏ ਹੋ?
ਅਸੀਂ ਬਨੂੜ ਤੋਂ ਆਏ ਆ, ਜ਼ਿਲ੍ਹਾ ਮੋਹਾਲੀ।
ਕਿੰਨੇ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੇ ਹੋ?
ਸਾਡੇ ਨਾਲ ਬਹੁਤ ਦੂਰ ਤੋਂ ਕਾਫਲਾ ਆਇਆ, ਰਾਜਪੁਰਾ ਹੋ ਗਿਆ, ਦਿੱਲੀ, ਮਤਲਬ ਲਾਗ ਪਾਸ ਦੇ ਪਿੰਡ ਹੋ ਗਏ, ਉਹਨਾਂ ਤੋਂ ਬੜਾ ਮੁੰਡੇ ਇਕੱਠੇ ਹੋਏ ਨੇ, ਸਾਡੇ ਨਾਲ ਕਾਫਲਾ ਹੈ।
ਤੇ ਕਿੰਨੀਆਂ ਰੁਕਾਵਟਾਂ ਆਈਆਂ ਰਸਤੇ ਦੇ ਵਿੱਚ?
ਰੁਕਾਵਟਾਂ ਰੁਕਾਵਟਾਂ ਸਾਨੂੰ ਬਹੁਤ ਜ਼ਿਆਦਾ ਆਈਆਂ। ਸਾਡੇ ਮੂਹਰੇ ਜੋ ਕੇ ਟਰੱਕ ਵੀ ਲਾ ਦਿੱਤੇ ਗਏ, ਬੈਰੀਕੇਡ ਵੀ ਲਾਏ ਸੀ, ਉਹਨਾਂ ਨੂੰ ਪਾਰ ਕਰਕੇ ਆਏ ਆ।
ਕੀ ਲੱਗਦਾ ਹੈ, ਮੋਰਚਾ ਫਤਿਹ ਕਰ ਲਓਗੇ ਅੱਜ?
ਮੋਰਚਾ ਫਤਿਹ ਕਰਕੇ ਜਾਵਾਂਗੇ। ਗੁਰੂ ਦੇ ਸਿੰਘ ਇਕੱਠੇ ਹੋਏ ਨੇ ਸਾਰੇ, ਭੈਣ ਭਰਾ ਭੈਣ ਭਰਾ ਬਾਪੂ ਸਾਡੇ ਬਜ਼ੁਰਗ ਆਏ ਨੇ ਨਾਲ। ਅਸੀਂ ਮੋਰਚਾ ਫਤਿਹ ਕਰਕੇ ਜਾਵਾਂਗੇ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ, ਨਾਲ ਜਿਹੜੇ ਨੌਜਵਾਨ ਨੇ ਟਰੈਕਟਰ ਟਰਾਲੇ ਲੈ ਕੇ ਪਹੁੰਚੇ ਹੋਏ ਨੇ। ਤਸਵੀਰਾਂ ਲਗਾਤਾਰ ਪੀਏਯੂ, ਮਾਫ ਕਰਨਾ, ਪੰਜਾਬ ਯੂਨੀਵਰਸਿਟੀ ਤੋਂ ਸਾਂਝੀ ਕਰ ਰਹੇ ਹਾਂ। ਚੰਡੀਗੜ੍ਹ ਤੋਂ ਸਵੇਰ ਤੋਂ ਹੀ ਕਾਫਿਲਾ ਵੱਡੇ ਲੈਵਲ ਤੇ ਪਹੁੰਚਿਆ ਹੋਇਆ ਤੇ ਨੌਜਵਾਨ ਵੀਰ ਹੋਰ ਆ ਮੇਰੇ ਨਾਲ। ਬਾਈ, ਇਕੱਠ ਦੇਖ ਕੇ ਕਿੱਦਾਂ ਦਾ ਲੱਗ ਰਿਹਾ ਪਹਿਲਾਂ?
ਬਸ ਦਿੱਲੀ ਵਾਲਾ ਮਾਹੌਲ ਹੈ ਵੀਰ ਜੀ ਸਾਰਾ।
ਕੀ ਲੱਗਦਾ, ਦਿੱਲੀ ਵਾਂਗੂ ਇਹ ਵੀ ਮੋਰਚਾ ਫਤਿਹ ਹੋ ਪਾਵੇਗਾ?
ਸੌ ਪਰਸੈਂਟ ਹੋਏਗਾ, ਇੱਕ ਸੌ ਇੱਕ ਪਰਸੈਂਟ।
ਸੋ ਦੇਖ ਸਕਦੇ ਹੋ ਕਿੰਨਾ ਕੁ ਜੋਸ਼ ਹੈ ਨੌਜਵਾਨਾਂ ਦੇ ਵਿੱਚ ਤੇ ਕੇਂਦਰ ਦੀ ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ। ਸੋ ਲਗਾਤਾਰ ਨਾਅਰੇਬਾਜ਼ੀ ਹੋ ਰਹੀ ਹੈ। ਦੇਖ ਸਕਦੇ ਹੋ ਵੱਖ-ਵੱਖ ਜਥੇਬੰਦੀਆਂ, ਭਾਵੇਂ ਉਹ ਕਿਸਾਨ ਯੂਨੀਅਨ ਹੋਵੇ, ਭਾਵੇਂ ਮਜ਼ਦੂਰ ਯੂਨੀਅਨ ਹੋਵੇ, ਹਰ ਕੋਈ ਇੱਥੇ ਪਹੁੰਚਿਆ ਹੋਇਆ ਤੇ ਹਰ ਕੋਈ ਜਿਹੜਾ ਹੈ ਦਿੱਲੀ ਹਕੂਮਤ ਦੇ ਖਿਲਾਫ ਨਾਅਰੇਬਾਜ਼ੀ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਸੈਨੇਟ ਭਾਵੇਂ ਨੋਟੀਫਿਕੇਸ਼ਨ ਵਾਪਸ ਲੈ ਲਈ ਗਈ ਹੈ ਤੇ ਨਾਲ ਹੀ ਕਿੱਥੋਂ ਆਏ ਹੋ ਬਾਬਾ ਜੀ?
ਅਸੀਂ ਲੁਧਿਆਣੇ ਤੋਂ ਆਏ ਜੀ।
ਲੁਧਿਆਣੇ ਤੋਂ। ਕੀ
ਹੰਬੜਾ ਬਲਾਕ Ludhiana ਸਾਡਾ ਡਕੌਂਦਾ ਬਲਾਕ ਆ, ਜਿਹੜੀ ਕਿਸਾਨ ਯੂਨੀਅਨ ਅਟੈਚਮੈਂਟ ਆ ਸਾਡੀ।
ਜੀ? ਤੇ
ਅਸੀਂ ਮਤਲਬ ਇਸ ਦੀ ਹਮਾਇਤ ਤੇ ਆਏ ਆ, ਜਿਹੜਾ ਸਟੂਡੈਂਟ ਮੋਰਚਾ ਚੱਲ ਰਿਹਾ ਪੀਯੂ ਦੇ ਵਿੱਚ।
ਤੇ ਪਹਿਲਾਂ ਵੀ ਦਿੱਲੀ ਦੇ ਵਿੱਚ ਸੰਘਰਸ਼ ਕੀਤਾ ਕਿਸਾਨਾਂ ਨੇ, ਐਤਕੀ ਫਿਰ ਤੋਂ ਕਾਲ ਦਿੱਤੀ ਗਈ ਹੈ ਤੇ ਕਿਸਾਨ ਆਗੂ ਵੀ ਪਹੁੰਚ ਰਹੇ ਨੇ, ਵੱਖ-ਵੱਖ ਜਥੇਬੰਦੀਆਂ ਪਹੁੰਚੀ ਹੋਈਆਂ ਨੇ।
ਹਾਂਜੀ ਹਾਂਜੀ।
ਕੀ ਲੱਗਦਾ ਹੈ ਕਿ ਦਿੱਲੀ ਵਾਂਗੂ ਸੰਘਰਸ਼ ਵੱਡਾ ਹੋਣ ਵਾਲਾ ਹੈ?
ਦੇਖੋ, ਜੇ ਹੁਣ ਸਰਕਾਰ ਨੂੰ ਇੱਕ ਤਰ੍ਹਾਂ ਦਾ ਚੈਲੰਜ ਅੱਜ ਬਈ ਜੇਕਰ ਸਰਕਾਰ ਨਹੀਂ ਮੰਨਦੀ ਤਾਂ ਹੋ ਸਕਦਾ ਦਿੱਲੀ ਵਾਲਾ ਚੈਲੰਜ ਖੜਾ ਹੋ ਜਾਵੇ, ਕਿਉਂਕਿ ਜਿਹੜਾ ਇਹ ਯੂਨੀਵਰਸਿਟੀ ਆ ਇਹ ਕਿਸੇ ਇਕੱਲੀ ਮੋਦੀ ਸਰਕਾਰ ਦੀ ਜਾਂ ਸੈਂਟਰ ਸਰਕਾਰ ਦੀ ਨਹੀਂ, ਇਹ ਪੰਜਾਬ ਸਰਕਾਰ, ਹਿਮਾਚਲ ਸਰਕਾਰ, ਹਰਿਆਣਾ ਜੋ ਵੀ। ਦੇਖੋ ਅਠਾਰਾਂ ਸੌ ਤਰਾਸੀ ਦੇ ਵਿੱਚ ਇਹ ਲਾਹੌਰ ਦੇ ਵਿੱਚ ਸੀਗੀ ਯੂਨੀਵਰਸਿਟੀ, ਉੱਥੋਂ ਦੇਸ਼ ਆਜ਼ਾਦ ਹੋਇਆ, ਇਹ ਉੱਥੋਂ ਆ ਕੇ ਫਿਰ ਹਿਮਾਚਲ ਗਈ, ਹਿਸਾਰ ਗਈ ਤੇ ਕੁਰੂਕਸ਼ੇਤਰ ਗਈ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਈ ਆ।
ਜੀ।
ਕਿ ਪੰਜਾਬ ਦੇ ਵਿੱਚ ਰਹਿਣ ਦਾ ਲੋਕਾਂ ਨੂੰ ਪੜ੍ਹਨ ਦਾ ਹੱਕ ਨਹੀਂ? ਇਹਦੇ ਪਿੱਛੇ ਕੀ ਰਾਜ ਆ, ਦੇਖੋ ਪਬਲਿਕ ਨੂੰ ਸਾਰਿਆਂ ਨੂੰ ਪਤਾ ਵਾ। ਜਦੋਂ ਇਹ ਮਤਲਬ ਇਹ ਜਿਹੜੀ ਸੈਂਟਰ ਸਰਕਾਰ ਆਪਦੀ ਅੰਡਰ ਇਹਨੂੰ ਲੈਣਾ ਚਾਹੁੰਦੀ ਆ, ਕਿਉਂਕਿ ਫਿਰ ਇਹਨਾਂ ਨੇ ਹੋ ਸਕਦਾ ਠੇਕੇ ਤੇ ਦੇ ਦੇਣ। ਹੁਣ ਜਿਹੜੀ ਗਰੀਬ ਬੰਦਾ ਇੱਥੇ ਪੜ੍ਹ ਨਹੀਂ ਸਕੂਗਾ, ਹੁਣ ਤਾਂ ਦਸ ਵੀਹ ਵੀਹ ਪੱਚੀ ਹਜ਼ਾਰ ਦੇ ਵਿੱਚ ਆਪਣਾ ਪੜ੍ਹਾਈ ਹੋ ਕੇ, ਹਾਂ, ਹਰ ਚੀਜ਼ ਮਹਿੰਗੀ ਹੋ ਜੂਗੀ ਇੱਥੇ।
ਫੀਸਾਂ ਮਹਿੰਗੀਆਂ ਹੋ ਜਾਣਗੀਆਂ।
ਇਹ ਸੇ ਸੈਂਟਰ ਸਰਕਾਰ ਦੀ ਪਾਲਿਸੀ ਆ, ਜਿਹੜੀ ਕਿਸਾਨ ਯੂਨੀਅਨ ਆ ਜਾਂ ਸਟੂਡੈਂਟ ਯੂਨੀਅਨ ਆ ਜਿਹੜੀ ਜਾਂ ਮਜ਼ਦੂਰ ਯੂਨੀਅਨ, ਇਹ ਕਦੇ ਇਹਨਾਂ ਦਾ ਨੀਤੀ ਕਾਮਯਾਬ ਨਹੀਂ ਹੋਣ ਦਊਗੀ। ਇਹ ਸੈਂਟਰ ਸਰਕਾਰ ਨੂੰ ਚੈਲੰਜ ਆ। ਇਹ ਭਗਵੰਤ ਮਾਨ ਸਰਕਾਰ ਨੂੰ ਵੀ ਚਾਹੀਦਾ। ਦੇਖੋ ਇਹ ਕਾਫੀ ਲੰਬੇ ਸਮੇਂ ਤੋਂ ਇਹ ਗੈਰ ਹਾਜ਼ਰ ਰਹੀ ਹੈ ਸਾਡੀ ਸਰਕਾਰ। ਹੋ ਸਕਦਾ ਜਿਹੜੀ ਇਹਨਾਂ ਨੇ ਐਂਟਰੀ ਪਾਈ ਆ ਇਹ ਇਹ ਭਗਵੰਤ ਮਾਨ ਦੇ ਥਰੂ ਐਂਟਰੀ ਪਾਈ ਗਈ ਆ। ਇਹ ਇਰਾਦਾ ਇਹਨਾਂ ਦਾ ਪਹਿਲਾਂ ਤੋਂ ਸੀਗਾ, ਪੇਸ਼ ਨਹੀਂ ਜਾ ਰਹੀ ਸੀ। ਹੁਣ ਜਿਹੜਾ ਭਗਵੰਤ ਮਾਨ ਸਰਕਾਰ ਆ, ਮੇਰਾ ਖਿਆਲ ਇਹ ਦੋ ਤਿੰਨ ਸਾਲ ਤੋਂ ਹੋ ਸਕਦਾ ਇਹ ਗੈਰ ਹਾਜ਼ਰ ਰਹਿੰਦੀ ਆ, ਕੋਈ ਮੀਟਿੰਗ ਇਹ ਨਹੀਂ ਅਟੈਂਡ ਕਰਦੇ ਹੈਗੇ। ਦੇਖੋ ਇਹਦੇ ਮਨਸ਼ਾ ਕੀ ਆ, ਇਹ ਇਹੀ ਲੋਕ ਜਾਣਦੇ ਆ, ਪਰ ਇਹ ਮਨਸ਼ਾ ਨੂੰ ਹੁਣ ਲਈ ਜਿਹੜੇ ਪੰਜਾਬ ਦੇ ਲੋਕ ਆ ਕਦੇ ਕਾਮਯਾਬ ਨਹੀਂ ਹੋਣ ਦੇਣਗੇ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫਿਲਾ ਬਹੁਤ ਵੱਡਾ ਹੈ, ਨਾਲ ਹੀ ਚਾਹੇ ਨੌਜਵਾਨ ਹੋਵੇ ਭਾਵੇਂ ਜਿਹੜੇ ਬਜ਼ੁਰਗ ਨੇ ਉਹ ਵੀ ਪਹੁੰਚੇ ਹੋਏ ਨੇ, ਤੇ ਹਰ ਕੋਈ ਇਹੀ ਅੱਜ ਮੋਢੇ ਦੇ ਨਾਲ ਮੋਢਾ ਲਾ ਕੇ ਜਿਹੜਾ ਹੈ ਨੌਜਵਾਨ ਪੀੜ੍ਹੀ ਦੇ ਨਾਲ ਖੜਿਆ ਹੈ, ਉਹ ਸਟੂਡੈਂਟਸ ਦੇ ਨਾਲ ਖੜਿਆ ਹੈ। ਤੇ ਦੇਖ ਸਕਦੇ ਹੋ ਕਾਫਿਲਾ ਕਿੰਨਾ ਕੁ ਵੱਡਾ ਹੈ, ਬਾਰਾਂ ਹਜ਼ਾਰ ਦੇ ਬਾਰਾਂ ਹਜ਼ਾਰ ਤੋਂ ਵੱਧ ਦਾ ਜਿਹੜਾ ਇਕੱਠ ਅੰਦਰ ਨੂੰ ਦੇਖਣ ਨੂੰ ਮਿਲ ਰਿਹਾ ਹੈ ਤੇ ਜੋਸ਼ ਬਿਲਕੁਲ ਨਜ਼ਰ ਆ ਰਿਹਾ ਹੈ, ਭਾਵੇਂ ਉਹ ਕਿਸੇ ਵੀ ਵਰਗ ਦਾ ਹੋਵੇ, ਭਾਵੇਂ ਕੋਈ ਨੌਜਵਾਨ ਹੋਵੇ। ਤੇ ਹੋਰ ਵੀ ਹੋਰ ਵੀ ਬਾਪੂ ਜੀ ਨੇ, ਉਹਨਾਂ ਦੇ ਨਾਲ ਜ਼ਰੂਰ ਗੱਲ। ਬਾਪੂ ਜੀ, ਕਿਹੋ ਜਿਹਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ? ਇੰਨਾ ਕੁ ਵੱਡਾ ਇਕੱਠ ਹੋਣ ਦਾ ਸੀਗਾ ਤੁਹਾਨੂੰ ਕਿ ਇੰਨਾ ਕੁ ਵੱਡਾ ਇਕੱਠ ਦੇਖਣ ਨੂੰ ਮਿਲਣਾ ਉੱਥੇ?
ਇਕੱਠ ਇਕੱਠ ਵਾਧੂ ਆ, ਇਕੱਠ ਦੇ ਇਸ ਤੇ ਵੀ ਜ਼ਿਆਦਾ ਹੋਆਗਾ ਨਹੀਂ ਜੇ ਨਾ ਬਾਤ ਬਣੀ। ਜੇ ਇਸ ਤਰ੍ਹਾਂ ਇਲੈਕਸ਼ਨ ਕੀ ਡੇਟ ਉਹ ਕਰਦੇ ਨਾ ਕਲੀਅਰ, ਇਤਨਾ ਇਕੱਠ ਵੱਧਦਾ ਹੀ ਜਾਏਗਾ, ਮੋਰਚਾ ਵੱਧਦਾ ਹੀ ਰਹਿਣਾ।
ਤੇ ਕੀ ਲੱਗਦਾ ਹੈ ਦਿੱਲੀ ਵਾਂਗੂ ਸੰਘਰਸ਼ ਹੋਣ ਵਾਲਾ ਇੱਥੇ ਵੀ?
ਦਿੱਲੀ ਦੇ ਵੱਧ ਦਿੱਲੀ ਦੇ ਵੱਧ ਹੋ ਸਕਦਾ ਤੇ ਪੰਜਾਬ ਲਾਗੇ, ਹਰਿਆਣਾ ਲਾਗੇ ਸਾਡਾ ਇੱਥੇ ਤੋਂ ਸਾਨੂੰ ਆਉਣਾ ਬੜਾ ਸੌਖਾ।
ਜੀ।
ਇੱਥੇ ਕੋਈ ਪ੍ਰੋਬਲਮ ਨਹੀਂ ਸਾਨੂੰ, ਨਾ ਲੰਗਰ ਦੀ ਨਾ ਪਾਣੀ ਦੀ, ਕਾਸੀ ਦੀ। ਘਰ ਬਾਰ ਸਾਡੇ ਇੱਥੇ ਤੇ ਅਸੀਂ ਪ- ਪੱਕੇ ਹੀ ਬੈਠੇ ਹਾਂ।
ਤੇ ਅੱਜ ਤਾਂ ਆਉਣ ਵੇਲੇ ਹੀ ਬ- ਕਾਫੀ ਪਰੇਸ਼ਾਨੀਆਂ ਆਈਆਂ ਹੋਣੀਆਂ।
ਆਈਆਂ ਦਿੱਕਤਾਂ, ਰੋਕੇ ਆ, ਬੈਰੀਕੇਡ ਲਾਏ ਆ, ਤੋੜਦੇ ਆਂਦੇ ਆਏ ਆ। ਇਹ ਤਾਂ ਸਾਡਾ ਕੰਮ ਆ, ਦੋ ਹਜ਼ਾਰ ਵੀਹ ਤੇ ਚੱਲ ਰਿਹਾ।
ਹੂੰ
ਬ- ਬੈਰੀਕੇਡ ਤੋੜ ਕੇ ਆਪਾਂ ਲੰਘ ਜਾਂਦੇ ਆ ਜੇ ਲੋਕ।
ਕਹਿੰਦੇ ਨੇ ਕਿ ਫਸਲਾਂ ਬੀਜ ਲਈਆਂ ਹੋਈਆਂ ਨੇ, ਹੁਣ ਫ੍ਰੀ ਹੋ?
ਹਾਂ, ਫਸਲਾਂ ਬੀਜੇ, ਫਰੀ ਆ। ਪਾਣੀ ਦੇ ਲਈ ਵੀਹ ਦਿਨ ਪਾਣੀ ਦੀ ਲੋੜ ਨਹੀਂ ਹੈ ਤੇ ਫਿਰ ਅਸੀਂ ਬੈਠੇ ਆ, ਬਾਅਦ ਥੋੜ੍ਹੇ ਥੋੜ੍ਹੇ ਜਾ ਕੇ ਪ- ਵਾਰੀ ਵਾਰੀ ਅਸੀਂ ਪਾਣੀ ਦੇ ਲੈਣਾ ਆਪਣਾ।
ਹੂੰ ਕੀ ਲੱਗਦਾ ਹੈ, ਅੱਜ ਹੀ ਮੰਗਾਂ ਮੰਨੀਆਂ ਜਾਣਗੀਆਂ ਸੈਂਟਰ ਵੱਲੋਂ?
ਮੰਨ- ਮੰਨ- ਮੰਨੀ ਪੜੀ ਮੰਗਾ ਤਾਂ ਇਹ ਤਾਂ ਸਾਨੂੰ ਦੇਖਦੇ ਆ, ਸਾਨੂੰ ਸਾਨੂੰ ਛੇੜ ਛੇੜ ਕੇ ਵੇਖਦੇ ਵੀ ਇੰਨੀ ਕਿੰਨੀ ਕੁ ਤਾਕਤ ਆ ਇਹਨਾਂ ਦੇ 'ਚ।
ਹੂੰ ਜੀ।
ਮੰਗਾ ਤਾਂ ਮੰਨਣੀ ਪੜਾ, ਇਹਨੂੰ ਪਤਾ ਇਹ ਸਾਰਾ।
ਜੇ ਤੁਸੀਂ ਕਿਹਾ ਛੇੜਦੇ ਨੇ, ਤੇ ਕੀ ਲੱਗਦਾ ਹੈ ਕਿ ਬਾਰ-ਬਾਰ ਸੰਘਰਸ਼ ਕਿਉਂ ਕਰਨਾ ਪੈਂਦਾ ਹੈ? ਅੱਜ ਕੀ ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਪੰਜਾਬ ਦੇ ਨਾਲ ਫਿਰ ਪੰਜਾਬ ਨੇ ਖੜ ਜਾਣਾ ਹੈ? ਐਤਕੀ ਤਾਂ ਪੰਜਾਬ ਦੇ ਨਾਲ ਹਿਮਾਚਲ ਵੀ ਹੋ ਗਿਆ ਤੇ ਹਰ ਉਹਨਾਂ ਦਾ ਛੋਟਾ ਭਰਾ ਜਿਹੜਾ ਹੈ ਹਰਿਆਣਾ ਵੀ ਖੜਾ ਹੈ ਅੱਜ, ਤੇ ਉਹ ਨੌਜਵਾਨ ਪੀੜ੍ਹੀ ਵੀ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ।
ਇਹ ਪਤਾ ਇਹ ਬਸਰਮ ਆ, ਪਰ ਇਹ ਬਸਰਮ ਹਟਦੇ ਨਹੀਂ ਨਾ।
ਹੂੰ
ਉਹ ਬਸਰਮੀ ਦਾ ਜੋ ਬਸਰਮ ਦਾ ਉਹ ਹਟਦਾ ਨਹੀਂ, ਉਹਦੇ ਨਾਲ ਹੋ ਲੈਂਦੀ ਆ। ਉਹ ਹਟ ਕਰਦਾ ਰਹਿੰਦਾ ਆਪਣੀ ਕਾਰ ਕਾਸਤਾਨੀ, ਜਿਹੜੇ ਬੰਦੇ ਨੂੰ ਆਦਤ ਹੁੰਦੀ ਹੈ।
ਹੂੰ
ਇਹਨਾਂ ਨੂੰ ਸਭ ਪਤਾ ਵੀ ਉਹ ਉਹ ਮਤਲਬ ਪੰਜਾਬ ਦਾਬਣੇ ਵਾਲਾ ਤਾਂ ਪੰਜਾਬ ਹੈ ਨਹੀਂ, ਪਰ ਇਹ ਹਟਦੇ ਨਹੀਂ, ਫਿਰ ਵੀ ਆਪਣੀ ਕਾਰਵਾਈ ਕਰਦੇ ਆ।
ਜੀ।
ਕੋਈ ਨਹੀਂ, ਇਹਦਾ ਜਵਾਬ ਵੱਧ ਤੇ ਵੱਧ ਡਟ ਕੇ ਦੇਵਾਂਗੇ।
ਕਿੱਥੋਂ ਆਏ ਹੋ ਬਾਪੂ ਜੀ ਸਾਰੇ?
ਅੰਬਾਲੇ ਤੋਂ ਜੀ।
ਅੰਬਾਲੇ ਤੋਂ, ਹਰਿਆਣੇ ਤੋਂ।
ਹਾਂਜੀ, ਹਰਿਆਣੇ ਚੋਂ।
ਇੰਨੀ ਦੂਰ ਤੱਕ ਕਾਲ ਪਹੁੰਚ ਗਈ ਹੋਈ ਹੈ।
ਕਾਲ ਪਹੁੰਚੀ ਹੋਈ ਸੀ, ਜਾਣਾ ਹੀ ਸੀ, ਬੱਚੇ ਪੜ੍ਹਦੇ ਨੇ, ਭਵਿੱਖ ਦੇਖਣਾ ਬੱਚਿਆਂ ਦਾ।
ਹੂੰ
ਸਾਡੀ ਯੂਨੀਵਰਸਿਟੀ ਹੈ ਆਪਣੀ ਹੈ, ਕੇਂਦਰ ਆਪਣੇ ਆਪਣੇ ਹੱਥ 'ਚ ਲੈਣਾ ਚਾਹੁੰਦਾ ਹੈ, ਪਰ ਅਸੀਂ ਦੇਣੀ ਨਹੀਂ ਹੈਗੀ। ਮਰਾਂਗੇ, ਜੂਝਾਂਗੇ ਇੱਥੇ ਹੀ।
ਸੋ ਦੇਖ ਸਕਦੇ ਹੋ ਕਿੱਥੇ ਤੱਕ ਬਿਲਕੁਲ ਕਾਲ ਪਹੁੰਚੀ ਹੋਈ ਹੈ ਤੇ ਨੌਜਵਾਨ ਬਾਈ ਦੇਖ ਸਕਦੇ ਹੋ ਇੰਨਾ ਕੁ ਵੱਡਾ ਜਿਹੜਾ ਇਕੱਠ ਹੈ। ਪਰਮਵੀਰ ਜੀ ਸਾਡੇ ਨਾਲ ਨੇ।
ਕੀ ਹਾਲ ਹੈ ਜੀ? ਠੀਕ ਹੈ, ਬਹੁਤ ਵਧੀਆ।
ਵਧੀਆ ਜੀ। ਸੋ ਇੰਨਾ ਕੁ ਵੱਡਾ ਇਕੱਠ ਅੱਜ ਦੇਖਣ ਨੂੰ ਮਿਲ ਰਿਹਾ ਹੈ ਤੇ ਕੀ ਲੱਗਦਾ ਹੈ ਕਿ ਜਿਹੜੀ ਸੈਨੇਟ ਭੰਗ ਕੀਤੀ ਗਈ, ਨੋਟੀਫਿਕੇਸ਼ਨ ਜ਼ਰੂਰ ਜਿਹੜੀ ਹੈ ਉਹਨਾਂ ਨੇ ਕਹਿਤਾ ਕਿ ਵਾਪਸ ਲੈ ਲਾਂਗੇ, ਪਰ ਜਿਹੜੀਆਂ ਚੋਣਾਂ ਨੇ ਉਹ ਕਿਉਂ ਨਹੀਂ ਬਹਾਲ ਕੀਤੀਆਂ ਜਾ ਰਹੀਆਂ ਨੇ?
ਦੇਖੋ ਦੇਖੋ ਅੱਜ ਵੱਡਾ ਸਵਾਲ ਇਹੀ ਹੈ, ਇਕੱਠ ਦੀ ਤੁਸੀਂ ਗੱਲ ਕੀਤੀ ਹੈ। ਜਦੋਂ ਅਸੀਂ ਸਵੇਰੇ ਨੌ ਸਾਢੇ ਨੌ ਵਜੇ ਪਹੁੰਚੇ ਸੀ, ਇੱਕ ਵਾਰੀ ਤਾਂ ਬੜਾ ਇਕੱਠ ਠੀਕ ਠਾਕ ਸੀਗਾ, ਸਾਨੂੰ ਲੱਗਿਆ ਸੀ ਕਿ ਸ਼ਾਇਦ ਕੇਂਦਰ ਆਪਣੇ ਮਨਸੂਬੇ 'ਚ ਇਸ ਪ੍ਰੋਗਰਾਮ ਨੂੰ ਫੇਲ ਕਰਨ 'ਚ ਕਾਮਯਾਬ ਹੋ ਗਿਆ, ਪਰ ਜਿਵੇਂ ਜਿਵੇਂ ਸਮਾਂ ਵੱਧਦਾ ਗਿਆ, ਇੱਕ ਦਸ ਵਜੇ ਸਾਢੇ ਦਸ ਵਜੇ ਅਸੀਂ ਹੱਲਾ ਮਾਰਿਆ, ਬੈਰੀਕੇਡ ਤੋੜ ਕੇ, ਗੇਟ ਤੋੜ ਕੇ ਅੰਦਰ ਆਏ ਹਾਂ। ਤੇ ਉਸ ਤੋਂ ਬਾਅਦ ਜਦੋਂ ਮਤਲਬ ਜਿਵੇਂ ਜਿਵੇਂ ਰੋਕਾ ਤੋੜੀ ਗਏ ਸਾਥੀ, ਅੱਡੋ ਅੱਡ ਜਥੇਬੰਦੀ, ਅੱਡੋ ਅੱਡ ਜਿਹੜੇ ਸਟੂਡੈਂਟ ਗਰੁੱਪ ਹੈ, ਉਹ ਆ ਕੇ ਇੱਥੇ ਜੁਟਿਆ ਤੇ ਇਸ ਟਾਈਮ ਯੂਨੀਵਰਸਿਟੀ 'ਚ ਪੂਰੀ ਖੁੱਲ੍ਹ ਹੈ, ਹਰ ਕੋਈ ਆ ਕੇ ਆਪਣਾ ਇੱਥੇ ਸਟੇਜ 'ਤੇ ਵੀ ਆਪਣੀ ਗੱਲਬਾਤ ਕਰ ਰਿਹਾ, ਆਪਣਾ ਮੁੱਦਾ, ਆਪਣਾ ਏਜੰਡਾ ਜਿਹੜਾ ਸਰਕਾਰ ਦੇ ਮੂਹਰੇ ਰੱਖ ਰਿਹਾ, ਆਪਣੀ ਆਵਾਜ਼ ਚੱਕ ਰਿਹਾ। ਜਿਹੜੀ ਗੱਲ ਰਹੀ ਕਿ ਸੈਨੇਟ ਦੀ ਬਹਾਲੀ ਦੀ, ਤਾਂ ਕੇਂਦਰ ਨੇ ਇੱਕ ਚੱਲਦਾ ਫਿਰਦਾ ਜਾਂ ਨੋਟੀਫਿਕੇਸ਼ਨ ਦਿੱਤਾ, ਪਰ ਇਹ ਸੰਘਰਸ਼ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕਿ ਜਿਹੜੀ ਚੋਣ ਦੀ ਨੋਟੀਫਿਕੇਸ਼ਨ ਨਹੀਂ ਹੋ ਜਾਂਦੀ ਤੇ ਚੋਣ ਦੀ ਨੋਟੀਫਿਕੇਸ਼ਨ ਤੋਂ ਬਾਅਦ ਪ੍ਰਕਿਰਿਆ ਨਹੀਂ ਪੂਰੀ ਹੋ ਜਾਂਦੀ ਚੋਣ ਦੀ, ਤੇ ਇਕਾਨਵੇਂ ਮੈਂਬਰ ਚੁਣ ਕੇ ਦੁਬਾਰਾ ਇਸੇ ਸੈਨੇਟ 'ਚ ਨਹੀਂ ਬੈਠਦੇ। ਪੰਜਾਬ ਯੂਨੀਵਰਸਿਟੀ ਜਮਹੂਰੀ ਤਰੀਕੇ ਨਾਲ ਚੱਲਣ ਲਈ ਇੱਕ ਸਿਸਟਮ ਬਣਾਇਆ ਸੀਗਾ ਹੁਣ ਤੋਂ ਉਨਾਹਠ ਸਾਲ ਪਹਿਲਾਂ, ਤੇ ਉਸੇ ਤਰੀਕੇ ਨਾਲ ਚੱਲਣੀ ਚਾਹੀਦੀ ਹੈ। ਕਾਰਨ ਕੀ ਹੈ, ਚਾਹੁੰਦੇ ਕਿਉਂ ਇਹਨੂੰ ਇਕੱਤੀ ਮੈਂਬਰੀ ਕਰਨਾ? ਸਿਰਫ ਇਸ ਲਈ ਕਿ ਤੁਸੀਂ ਆਪਣਾ ਇੱਕ ਆਰਐਸਐਸ ਦਾ ਏਜੰਡਾ ਇੱਥੇ ਲਾਗੂ ਕਰਨਾ ਚਾਹੁੰਦੇ ਹੋ, ਸਿਲੇਬਸ ਬਦਲਣਾ ਚਾਹੁੰਦੇ ਹੋ, ਸਾਡੇ ਹੀਰੋ ਮੇਟ ਕੇ ਆਪਣੇ ਹੀਰੋ ਬਣਾਉਣਾ ਚਾਹੁੰਦੇ ਹੋ। ਇੰਨੀ ਕੀ ਸੋਚ ਹੈ ਨਾ। ਪੰਜਾਬ ਹੈ ਜਿਹੜਾ, ਜੇ ਇਹ ਅਨਿੱਖੜਵਾਂ ਅੰਗ ਹੈ ਇਸ ਦੇਸ਼ ਦਾ, ਤਾਂ ਅਸੀਂ ਦੂਜੇ ਦਰਜੇ ਦੇ ਸ਼ਹਿਰੀ ਬਣ ਕੇ ਨਹੀਂ ਇੱਥੇ ਰਹਿਣਾ।
ਅਸੀਂ ਬਰਾਬਰ ਦੇ ਸ਼ਹਿਰੀ ਹਾਂ, ਅਸੀਂ ਬਰਾਬਰ ਦੇ ਨਾਗਰਿਕ ਹਾਂ, ਤਾਂ ਸਾਡੇ ਹੱਕ ਵੀ ਬਰਾਬਰ ਦੇ ਹੋਣਗੇ ਨਾ। ਜਦੋਂ ਸੰਤਾਲੀ ਤੋਂ ਪਹਿਲਾਂ ਦੇਸ਼ ਆਜ਼ਾਦ ਕਰਾਉਣ ਲਈ ਸ਼ਹੀਦੀਆਂ ਦੇਣੀਆਂ ਸੀ ਪਚਾਸੀ ਪਰਸੈਂਟ ਤਾਂ ਪੰਜਾਬੀ, ਜਦੋਂ ਸੰਤਾਲੀ ਵੇਲੇ ਵੰਡ ਹੋਈ ਸਭ ਤੋਂ ਵੱਧ ਲਹੂ ਡੁੱਲਿਆ ਤਾਂ ਪੰਜਾਬੀ, ਉਸ ਤੋਂ ਬਾਅਦ ਜਦੋਂ ਫੌਜ 'ਚ ਨਾਮ ਲਿਖਾਉਣੇ ਸੀ, ਦੇਸ਼ ਦੀ ਫੌਜ ਖੜੀ ਕਰਨੀ ਸੀ ਤਾਂ ਪੰਜਾਬੀ, ਜਦੋਂ ਬਾਹਠ ਦੀ ਜੰਗ, ਪੈਂਹਠ ਦੀ ਜੰਗ, ਇਕਹੱਤਰ ਦੀ ਜੰਗ, ਨੜਿਨਵੇਂ ਕਾਰਗਿਲ ਦੀ ਜੰਗ, ਉਦੋਂ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀ ਦੀਆਂ। ਜਦੋਂ ਗ੍ਰੀਨ ਗ੍ਰੀਨ ਰੈਵੋਲੂਸ਼ਨ ਕਰਕੇ ਦੇਸ਼ ਆਪਣੇ ਮਤਲਬ ਪੰਜਾਬ ਦੀ ਜਿਹੜੀ ਸਾਡੀ ਧਰਤੀ ਆ ਉਹਨੂੰ ਖੋਖਲੀ ਕਰਕੇ ਸਾਰੇ ਦੇਸ਼ ਦੇ ਅਨਾਜ ਭੰਡਾਰ ਭਰਨੇ ਸੀ ਤਾਂ ਪੰਜਾਬੀ। ਤੇ ਜਦੋਂ ਹੱਕ ਲੈਣਾ ਉਦੋਂ ਪੰਜਾਬ ਇਹਨਾਂ ਵੱਲ ਨਾ ਦੇਖੇ। ਇਹ ਕਿਹੋ ਜਿਹਾ ਸਵਾਲ ਹੈ, ਇਹ ਕਿਹੋ ਜਿਹੀ ਗੱਲ ਹੈ, ਇਹ ਕਿਹੋ ਜਿਹਾ ਦੇਸ਼ 'ਚ ਇਕਸਾਰਤਾ ਦੀ ਗੱਲ ਹੈ? ਸੋ ਇਹ ਜਿਹੜੀ ਦੋ ਹਜ਼ਾਰ ਚੌਦਾਂ ਤੋਂ ਕੇਂਦਰ 'ਚ ਮੋਦੀ ਦੀ ਸਰਕਾਰ ਆਈ ਹੈ, ਇਹਨੇ ਦੇਸ਼ ਨੂੰ ਤੋੜਨ ਦਾ ਕੰਮ ਕੀਤਾ। ਭਾਸ਼ਾ ਦੇ ਆਧਾਰ ਤੇ ਸਭ ਦਾ ਸਤਿਕਾਰ ਹੈ, ਸਭ ਦੀ ਭਾਸ਼ਾ, ਸਭ ਦਾ ਖਿੱਤਾ, ਸਭ ਦਾ ਰੀਜਨ, ਹਰ ਸਟੇਟ ਦਾ ਸਤਿਕਾਰ ਹੈ। ਪਰ ਇਹ ਜਿਹੜੀ ਸਰਕਾਰ ਹੈ ਇਹਨੇ ਬਿਲਕੁਲ ਦੇਸ਼ 'ਚ ਵੰਡੀਆਂ ਪਾ ਕੇ ਤੇ ਦੇਸ਼ ਨੂੰ ਕਮਜ਼ੋਰ ਕਰਨ ਦੀ ਗੱਲ ਕੀਤੀ ਹੈ ਤੇ ਉਹਦੇ ਖਿਲਾਫ ਹੀ ਇਹ ਲੜਾਈ ਹੈ। ਤੇ ਵੱਡੀ ਗੱਲ ਪੰਜਾਬ ਦੇ ਤਾਂ ਜਦੋਂ ਪੰਜਾਬ ਨੂੰ ਕੋਈ ਚੈਲੰਜ ਆਇਆ, ਪੰਜਾਬ ਨੇ ਇਸੇ ਤਰ੍ਹਾਂ ਐਕਸੈਪਟ ਕੀਤਾ ਤੇ ਇਸੇ ਤਰ੍ਹਾਂ ਆਪਣੇ ਆਪ ਨੂੰ ਸਫਲ ਕੀਤਾ, ਅੱਜ ਸਫਲ ਹੈ।
ਜੀ। ਤੇ ਇਹ ਤਾਂ ਹੱਲਾਸ਼ੇਰੀ ਮਾਰ ਰਹੇ ਨੇ ਜਿਹੜੇ ਬਾਪੂ ਜੀ, ਕਿਸਾਨ ਆਗੂ ਪਹੁੰਚੇ ਹੋਏ ਨੇ, ਬਹੁਤ ਜੋਸ਼ ਹੈ ਇਹਨਾਂ ਦੇ ਵਿੱਚ, ਕਹਿੰਦੇ ਦਿੱਲੀ ਵਾਂਗੂ ਇਹਨੂੰ ਫਤਿਹ ਕਰਕੇ ਜਾਣਾ। ਤੇ ਉੱਥੇ ਹੀ ਨੌਜਵਾਨ ਵਰਗ ਵੀ ਪਹੁੰਚਿਆ ਹੋਇਆ। ਤੇ ਇੱਕ ਸਵਾਲ ਇਹ ਸੀਗਾ ਕਿ ਜਦ ਨਾਈਨਟੀਜ਼ ਵੇਲੇ ਇਸ ਦੇ ਵਿੱਚ ਹਿਮਾਚਲ ਤੇ ਹਰਿਆਣੇ ਦੇ ਵੀ ਸੈਨੇਟ ਦੇ ਜਿਹੜੇ ਨੁਮਾਇੰਦੇ ਹੁੰਦੇ ਸੀਗੇ, ਉਹਨਾਂ ਨੇ ਆਪਣੇ ਰਿਸੋਰਸਿਸ ਆਪਣੇ ਸਟੇਟ ਦੇ ਵਿੱਚ ਲਾਏ, ਤੇ ਅੱਜ ਜਦ ਪੰਜਾਬ ਦੀ ਗੱਲ ਆਈ ਹੈ ਤਾਂ ਪੰਜਾਬ ਦੇ ਵਿੱਚ ਸੈਨੇਟ ਭੰਗ ਕਰਨ ਦੀ ਜਿਹੜੀ ਹੈ ਗੱਲ ਆਖੀ ਜਾ ਰਹੀ ਹੈ ਸੈਂਟਰ ਦੇ ਵੱਲੋਂ, ਤੇ ਫੀਡਬੈਕ ਦੀ ਗੱਲ ਆਖੀ ਗਈ ਉਹਨਾਂ ਦੇ ਸੈਕਿੰਡ ਨੋਟੀਫਿਕੇਸ਼ਨ ਦੇ ਵਿੱਚ ਕਿ ਆਪਾਂ ਸਟੂਡੈਂਟ ਤੋਂ ਫੀਡਬੈਕ ਲਿੱਤਾ, ਪਰ ਨੌਜਵਾਨ ਵਰਗ ਦਾ ਇਹ ਕਹਿਣਾ ਕਿ ਫੀਡਬੈਕ ਲੈਣ ਦੇ ਲਈ ਕੋਈ ਪਹੁੰਚਿਆ ਹੀ ਨਹੀਂ, ਕੋਈ ਚੰਗੀ ਤਰ੍ਹਾਂ ਦੀ ਕੋਈ ਬੈਠਕ ਨਹੀਂ ਹੋਈ।
ਦੇਖੋ, ਡਾਢਾ ਸੱਤੀ ਵੀਹੀ ਸੌ ਗਿਣਦਾ, ਵਾਰਿਸ ਸ਼ਾਹ ਝਗੜੇ ਸਭ ਕਮਜ਼ੋਰੀਆਂ ਦੇ, ਵਾਰਿਸ ਸ਼ਾਹ ਜੀ ਦਾ ਇੱਕ ਸ਼ੇਰ ਹੈ। ਤਾਂ ਜਿਹੜਾ ਜਿਹੜਾ ਸਰਕਾਰ 'ਚ ਹੈ, ਜਿਹੜਾ ਤਾਕਤਵਰ ਆ, ਕੋਈ ਕੁਛ ਕਹੀ ਚੱਲੇ, ਇੱਥੇ ਕਿਸੇ ਦਾ ਓਪੀਨੀਅਨ ਨਹੀਂ ਲਿਆ। ਜੇ ਓਪੀਨੀਅਨ ਲਿਆ ਹੁੰਦਾ, ਅੱਜ ਤਾਂ ਮਾੜੀ ਮਾੜੀ ਗੱਲ ਤੁਸੀਂ ਕਿਤੇ ਖੋਖੇ ਤੇ ਬਹਿ ਕੇ ਚਾਹ ਪੀਂਦੇ ਹੋ ਉਹਦੀ ਫੋਟੋ ਆ ਜਾਂਦੀ ਹੈ। ਜੇ ਓਪੀਨੀਅਨ ਲਿਆ ਹੁੰਦਾ ਉਹਦੀਆਂ ਫੋਟੋ ਨਾ ਚੱਲਦੀਆਂ, ਸਟੂਡੈਂਟ ਪੋਸਟ ਨਾ ਪਾਉਂਦੇ, ਇਹ ਆਪ ਪੋਸਟ ਨਾ ਪਾਉਂਦੇ ਜਚਾਉਣ ਲਈ ਕਿ ਦੇਖੋ ਅਸੀਂ ਸਟੂਡੈਂਟ ਦਾ ਓਪੀਨੀਅਨ ਲੈ ਰਹੇ ਹਾਂ। ਬਿਲਕੁਲ ਝੂਠ ਤੇ ਕੋਰੀ ਝੂਠ ਦੀ ਗੱਲ ਹੈ, ਨੌਨਸੈਂਸ ਬਣਾਉਣ ਦੀ ਗੱਲ ਹੈ, ਬੇਵਕੂਫ ਬਣਾਉਣ ਦੀ ਗੱਲ ਹੈ। ਪਰ ਇਹ ਨੌਜਵਾਨ ਪੀੜ੍ਹੀ ਹੈ, ਇਹ ਇੱਕੀਵੀਂ ਸਦੀ ਹੈ, ਇੱਥੇ ਕਿਸੇ ਨੂੰ ਤੁਸੀਂ ਬੇਵਕੂਫ ਨਹੀਂ ਬਣਾਉਂਦੇ। ਜੰਮਦਾ ਬੱਚਾ ਤੁਹਾਡੇ ਮੇਰੇ ਨਾਲੋਂ ਵੱਧ ਸਿਆਣਾ ਹੈ, ਰਾਈਟ? ਆਪਣੇ ਤੋਂ ਬਹੁਤ ਘੱਟ ਏਜ ਦੇ ਬੱਚੇ ਹੋਣਗੇ ਜਿੱਥੇ ਪੜ੍ਹ ਰਹੇ ਹੋਣਗੇ, ਪਰ ਉਹਨਾਂ ਦੀ ਮੱਤ ਬਹੁਤ ਤੇਜ਼ ਹੈ, ਅਕਲ ਬਹੁਤ ਤੇਜ਼ ਹੈ, ਐਕੂਮਨ ਬਹੁਤ ਵੱਡਾ ਉਹਨਾਂ ਦਾ। ਸੋ ਐਵੇਂ ਹੀ ਕੇਂਦਰ ਐਵੇਂ ਮੈਨੂਪੂਲੇਸ਼ਨ ਕਰੀ ਜਾਵੇ, ਬੇਵਕੂਫ ਬਣਾਈ ਜਾਵੇ, ਉਹਦਾ ਕੋਈ ਪੁਆਇੰਟ ਨਹੀਂਗਾ।
ਕੀ ਲੱਗਦਾ ਕਦੋਂ ਤੱਕ ਜਿਹੜੀਆਂ ਚੋਣਾਂ ਬਹਾਲ ਕਰਨ ਦੀਆਂ ਤਰੀਕ ਆ ਜਾਊਗੀ, ਕਿਉਂਕਿ ਇੰਨਾ ਕੁ ਵੱਡਾ ਇਕੱਠ ਹੋ ਚੁੱਕਿਆ, ਆਵਾਜ਼ ਵੀ ਦਿੱਲੀ ਤੱਕ ਪਹੁੰਚ ਚੁੱਕੀ ਹੈ?
ਅਸੀਂ ਹੁਣੇ ਸਟੇਜ ਦੇ ਉੱਪਰ ਸੀਗੇ, ਉੱਥੇ ਇਹੀ ਸੁਨੇਹਾ ਆਇਆ ਕਿ ਜੀ ਜਿਹੜਾ ਨੋਟੀਫਿਕੇਸ਼ਨ ਆ ਚੋਣਾਂ ਦਾ ਸ਼ਾਇਦ ਆ ਜਾਊਗਾ। ਤਾਂ ਸਟੇਜ ਦੇ ਉੱਪਰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜੇ ਨੋਟੀਫਿਕੇਸ਼ਨ ਚੋਣਾਂ ਦਾ ਤੁਸੀਂ ਕੱਢਤਾ ਜਾਂ ਕੇਂਦਰ ਵੱਲੋਂ ਇੱਥੇ ਆ ਗਿਆ ਤਾਂ ਇੱਥੇ ਲਿਖਤੀ ਰੂਪ 'ਚ ਲਿਆ ਜਾਓ ਤੇ ਅਸੀਂ ਐਲਾਨ ਕਰ ਦਾਂਗੇ। ਸਿੰਪਲ ਗੱਲ ਹੈ, ਪਰ ਉਹ ਹਜੇ ਤੱਕ ਆਇਆ ਨਹੀਂ, ਪ੍ਰੈਕਟੀਕਲੀ ਹਜੇ ਇੱਥੇ ਆਇਆ ਨਹੀਂ। ਗੱਲ ਜ਼ਰੂਰ ਪਹੁੰਚੀ ਹੈ।
ਗੱਲ ਪਹੁੰਚੀ ਹੈ, ਜੇ ਨਹੀਂ ਜੇ ਨਹੀਂ ਅਗਰ ਚੋਣ ਦਾ ਐਲਾਨ ਹੁੰਦਾ ਤਾਂ ਸੰਘਰਸ਼ ਕਿੰਨਾ ਕੁ ਵੱਡਾ ਹੋ ਸਕਦਾ ਹੈ?
ਦੇਖੋ, ਚੋਣ ਦਾ ਅੱਜ ਅੱਜ ਸੰਘਰਸ਼ ਦਾ ਬਹੁਤ ਵੱਡਾ ਰੂਪ ਦਿਖਿਆ ਹੈ। ਕੋਈ ਸਟੂਡੈਂਟ ਜਥੇਬੰਦੀ ਨਹੀਂ, ਕੋਈ ਅਲੱਗ-ਅਲੱਗ ਆਈਡੀਓਲੋਜੀ ਵਾਲਾ ਬੰਦਾ ਨਹੀਂ ਜਿਹੜਾ ਪਹੁੰਚਿਆ ਨਾ ਹੋਵੇ, ਤੇ ਕੋਈ ਇਹੋ ਜਿਹੀ ਜਥੇਬੰਦੀ ਅਦਰਵਾਈਜ਼ ਨਹੀਂ ਜਿਹੜੀ ਪੰਜਾਬ ਦੇ ਸੁਹਿਰਦ ਤਰੀਕੇ ਨਾਲ ਪੰਜਾਬ ਨੂੰ ਰਾਹ ਤੇ ਪਾਉਣਾ ਚਾਹੁੰਦੀ ਹੈ ਨਾ ਪਹੁੰਚੀ ਹੋਵੇ। ਬਹੁਤ ਵੱਡੀ ਗਿਣਤੀ 'ਚ ਇੱਕ ਇੱਕ ਇੱਥੇ ਮਾਤਾ ਜੀ ਸੀਗੇ, ਲਗਭਗ ਉਹ ਮੈਨੂੰ ਲੱਗਦਾ ਬਾਨਵੇਂ ਸਾਲ ਦੇ, ਉਹ ਵੀ ਪਹੁੰਚੇ ਹੋਏ ਸੀ, ਤੇ ਇੱਕ ਲੋਕਾਂ ਦੇ ਨਾਲ ਆਪਣੇ ਬੱਚੇ ਵੀ ਛੋਟੇ ਛੋਟੇ ਪਹੁੰਚਿਆ, ਕਿਉਂਕਿ ਪੀੜ੍ਹੀਆਂ ਦੀ ਗੱਲ ਹੈ, ਹੋਂਦ ਦੀ ਗੱਲ ਹੈ। ਇਹ ਯੂਨੀਵਰਸਿਟੀ ਦੇ ਜੇ ਤੁਸੀਂ ਹੋਸਟਲ ਜਾਓਗੇ ਨਾ, ਤਾਂ ਜਦੋਂ ਪਿਓ ਆਪਣੇ ਪੁੱਤ ਨੂੰ ਇੱਥੇ ਐਡਮਿਸ਼ਨ ਕਰਾਉਣ ਆਉਂਦਾ ਤਾਂ ਹੋਸਟਲ 'ਚ ਜਾਂਦਾ ਸਪੈਸ਼ਲੀ, ਉਹ ਕਹਿੰਦਾ ਵੀ ਬੇਟੇ ਤੇਰੇ ਦਾਦਾ ਜੀ ਕੋਲ ਇਹ ਕਮਰਾ ਸੀਗਾ, ਮੈਂ ਵੀ ਇਹ ਕਮਰੇ 'ਚ ਪੜ੍ਹਿਆ ਤੇ ਤੈਨੂੰ ਵੀ ਇੱਥੇ ਰਖਾ ਕੇ ਜਾਣਾ। ਇਹ ਸਾਡੀ ਲੈਗੇਸੀ ਹੈ, ਸਾਡੀ ਹੋਂਦ ਨੂੰ ਮੁਕਾਉਣਾ ਚਾਹੁੰਦੇ ਆ, ਸੋ ਕਿੱਦਾਂ ਲੈ ਜਾਣਗੇ? ਇੱਕ ਇੰਚ ਨਹੀਂ ਜਾਣ ਦੇਵਾਂਗੇ। ਅੱਜ ਅਸੀਂ ਗੇਟ ਤੇ ਜਦੋਂ ਬੈਲ ਬਾਹਰ ਲਾ ਕੇ ਧਰਨਾ ਬੈਠੇ ਸੀ, ਉੱਥੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਸਾਨੂੰ ਆ ਕੇ ਕਹਿਣ ਲੱਗਿਆ ਕਿ ਜੀ ਇੱਥੋਂ ਉੱਠੋ। ਅਸੀਂ ਕਿਉਂ ਕਿਉਂ ਉੱਠੀਏ? ਸਾਡੀ ਧਰਤੀ ਹੈ, ਸਾਡਾ ਇਹ ਬੋਰਡ ਲੱਗਿਆ ਹੈ ਤੇ ਥੱਲੇ ਬੈਠੇ, what is the problem? ਸੋ ਸਾਨੂੰ ਸਾਡੀ ਥਾਂ ਤੋਂ ਨਾ ਨਾ ਤੁਸੀਂ ਪਰਾਇਆ ਕਰੋ। ਸੋ ਸਾਡੀ ਯੂਨੀਵਰਸਿਟੀ ਹੈ, ਸਾਡੀ ਰਹੂਗੀ, ਕੋਈ ਨਹੀਂ ਖੋ ਸਕਦਾ।
ਤੇ ਬਾਹਰ ਜਦ ਬੈਠੇ ਸੀ, ਸਤਨਾਮ ਵਾਹਿਗੁਰੂ ਦਾ ਜਾਪ ਨਿਰੰਤਰ ਚੱਲ ਰਿਹਾ ਸੀ, ਤੇ ਹੁਣ ਵੀ ਜੋਸ਼ ਪੂਰਾ ਹੈ।
ਦੇਖੋ, ਪੰਜਾਬੀਆਂ 'ਚ ਜੋਸ਼ ਤੇ ਜਜ਼ਬਾ ਉਹਦੀ ਕਦੇ ਕਮੀ ਨਹੀਂ ਹੁੰਦੀ, ਕਿਉਂਕਿ ਪੰਜਾਬ ਐਸੀ ਕੌਮ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ। ਪੰਜਾਬ ਪੰਜਾਬੀਅਤ ਦੇ ਨਾਲ ਵਸਦਾ, ਗੁਰਾਂ ਦੇ ਰਾਹ ਦੇ ਨਾਲ ਵਸਦਾ। ਸੋ ਪੰਜਾਬ ਜਦੋਂ ਅੱਜ ਸਵੇਰੇ ਦਸ ਤਰੀਕ ਦੀ ਜਦੋਂ ਕਾਲ ਦਿੱਤੀ ਸੀ, ਅੱਜ ਜਦੋਂ ਸਵੇਰ ਦਾ ਇਕੱਠ ਦੇਖਿਆ ਤਾਂ ਇਹਨਾਂ ਨੇ ਚੰਡੀਗੜ੍ਹ ਪੁਲਿਸ ਪੂਰੇ ਸ਼ਹਿਰ ਦੇ ਵਿੱਚ ਲਾਤੀ, ਵੱਖ-ਵੱਖ ਕੋਨਿਆਂ 'ਚ, ਐਂਟਰੈਂਸ ਤੋਂ ਨਹੀਂ ਕਰਨ ਦਿੱਤਾ। ਅਸੀਂ ਵੀ ਉੱਥੇ ਸੈਕਟਰੀਏਟ ਦਾ ਹਵਾਲਾ ਦੇ ਕੇ ਇੱਥੇ ਤੱਕ ਪਹੁੰਚੇ ਹਾਂ, ਤੇ ਜਦੋਂ ਇੱਥੇ ਪਹੁੰਚੇ ਹਾਂ ਤੇ ਉਦੋਂ ਵੀ ਸਾਨੂੰ ਇੱਥੋਂ ਉਠਾ ਕੇ ਪਰੇ ਲਿਜਾਇਆ ਜਾ ਰਿਹਾ ਸੀ। ਤੇ ਮੈਂ ਸਮਝਦਾ ਕਿ ਇਹ ਠਾਠਾ ਮਾਰਦਾ ਇਕੱਠ ਗਵਾਹੀ ਭਰਦਾ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਯੂਨੀਵਰਸਿਟੀ ਪੰਜਾਬੀ ਨੌਜਵਾਨਾਂ ਦੀ ਹੈ। ਸੋ ਇਸ ਦੇ ਨਾਲ ਜੇ ਕੋਈ ਧੱਕਾ ਕਰੇਗਾ, ਸੋ ਪੰਜਾਬੀਆਂ ਦੇ ਤਾਂ ਖੂਨ 'ਚ ਹੈ, ਕਿਉਂਕਿ ਬਾਣੀ 'ਚ ਵੀ ਕਿਹਾ ਕਿ ਝੁਕਦੇ ਆਏ ਨੂੰ ਦੇਗ ਪੱਕੀ, ਚੜ੍ਹਦੇ ਆਏ ਨੂੰ ਤੇਗ ਪੱਕੀ। ਸੋ ਅਸੀਂ ਗੁਰੂਆਂ ਪੀਰਾਂ ਦੀ ਆਈਡੀਓਲੋਜੀ ਨੂੰ ਫੋਲੋ ਕਰਦੇ ਹਾਂ। ਪੰਜਾਬ ਜਿਹੜਾ ਗੁਰੂਆਂ ਦੀ ਧਰਤੀ ਦੇ ਨਾਲ ਵਸਦਾ, ਸੋ ਪੰਜਾਬ ਗੁਰੂਆਂ ਦੇ ਆਸ਼ੀਰਵਾਦ ਨਾਲ ਚੱਲਦਾ। ਪੰਜਾਬੀ ਜਿਹੜੀ ਕੌਮ ਹੈ ਉਹ ਜਜ਼ਬਾਤੀ ਕੌਮ ਹੈ। ਜੇ ਪੰਜਾਬੀ ਉੱਤੇ ਚੜ੍ਹਨਾ ਜਾਣਦਾ ਤਾਂ ਉਹ ਥੱਲੇ ਲਾਹੁਣਾ ਵੀ ਜਾਣਦਾ। ਤੇ ਸੈਂਟਰ ਦੀ ਸਰਕਾਰ ਨੂੰ ਜਿਹੜੇ ਤਿੰਨ ਕਾਨੂੰਨ ਇਹਨਾਂ ਨੇ ਲਾਗੂ ਕੀਤੇ ਸੀ, ਉਹ ਗਵਾਹੀ ਭਰਦਾ ਕਿ ਉਸ ਨੂੰ ਖਤਮ ਕਰਨ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਯੋਗਦਾਨ ਹੈ, ਹਰਿਆਣੇ ਦਾ ਜਿਹੜਾ ਯੋਗਦਾਨ ਹੈ, ਉਹ ਭਾਈਆਂ ਦੇ ਵਾਂਗ ਰਿਹਾ। ਸੋ ਜਿਹੜਾ ਪੰਜਾਬ ਨੂੰ ਸ਼ੁਰੂ ਤੋਂ ਹੀ ਪੰਜਾਬ ਦੀ ਤਰਾਸਦੀ ਰਹੀ ਹੈ ਕਿ ਜਿੰਨੇ ਵੀ ਲੀਡਰ ਆਏ ਆ ਉਹ ਪੰਜਾਬ ਨੂੰ ਖਤਮ ਕਰਨ ਦੀ ਗੱਲ ਕਰਦੇ ਆ, ਪੰਜਾਬੀਅਤ ਨੂੰ ਖਤਮ ਕਰਨ ਦੀ ਗੱਲ ਕਰਦੇ ਆ, ਪਰ ਜਿੱਥੇ ਗੱਲ ਲੜਾਈ ਦੀ ਆ ਜਾਵੇ, ਸ਼ਹੀਦੀਆਂ ਦੀ ਆ ਜਾਵੇ ਤਾਂ ਉਦੋਂ ਪੰਜਾਬੀ ਮੂਹਰੇ ਕਰ ਦਿੰਦੇ ਆ। ਕੀ ਗੱਲ? ਪੰਜਾਬ ਕੋਲੇ ਆਪ ਦਾ ਹੱਕ ਲੈਣ ਲਈ ਪੂਰੀ ਰਾਈਟ ਹੈ, ਪੰਜਾਬ ਦੇ ਵਿਦਿਆਰਥੀਆਂ ਕੋਲੇ ਰਾਈਟ ਹੈ। ਪੰਜਾਬ ਯੂਨੀਵਰਸਿਟੀ ਪੰਜਾਬੀਆਂ ਦੀ ਆ, ਚੰਡੀਗੜ੍ਹ ਵੀ ਆ ਜਿਹੜਾ ਉਹ ਪੰਜਾਬ ਦਾ। ਸੋ ਮੈਂ ਸਮਝਦਾ ਜਿੰਨੇ ਮਰਜ਼ੀ ਗਿੱਦੜ ਧਮਕੀਆਂ ਮਾਰ ਲੈਣ, ਇਹਨਾਂ ਤੋਂ ਡਰਨ ਵਾਲੇ ਨਹੀਂ ਪੰਜਾਬੀ। ਜੇ ਤੁਸੀਂ ਇੱਕ ਵਾਰ ਛੱਡ ਕੇ ਦੂਜਾ ਕਰੋਗੇ ਤੇ ਪੰਜਾਬੀ ਚਾਰ ਵਾਰ ਕਰਨਗੇ। ਵਾਰ ਤੇ ਵਾਰ ਅਸੀਂ ਆ ਜਿਹੜਾ ਉਹ ਬਰਾਬਰ ਕਰਕੇ ਉਹਦਾ ਜਵਾਬ ਇੱਟ ਦਾ ਪੱਥਰ ਦੇ ਨਾਲ ਦੇਵਾਂਗੇ।
ਜੀ, ਸੋ ਇਹ ਸੀਗੀਆਂ ਤਮਾਮ ਗੱਲਾਂ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਪੰਜਾਬ ਯੂਨੀਵਰਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਦੇਖਣਾ ਹੋਵੇਗਾ ਕਿ ਕਦੋਂ ਤੱਕ ਲਿਖਤੀ ਰੂਪ ਦੇ ਵਿੱਚ ਇਹਨਾਂ ਦੇ ਕੋਲ ਨੋਟੀਫਿਕੇਸ਼ਨ ਪਹੁੰਚਦੀ ਹੈ। ਸੋ ਅਗਲੇ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਦੇ ਨਾਲ।